ਮੈਂ ਉਹੋ ਜਿਹੀ ਗੱਲ ਕਰਤੀ ਵੀ ਹੁਣ ਜਿਹਦੇ ਨਾਲ ਮੈਨੂੰ ਪਤਾ ਵੀ ਇਹੋ ਜਿਹੀ ਟੈਨਸ਼ਨ ਪਊਗੀ ਇੱਥੇ ਜਾਂ ਕੁਛ ਵੀ, ਹਨਾ, ਹੱਸਦੇ ਖੇਡਦੇ ਆ। ਯਕੀਨ ਮੰਨਿਓ, ਇੱਕ ਮਿੰਟ ਦੇ ਵਿੱਚ ਬੀਪੀ ਹਾਈ ਹੋ ਗਿਆ ਜਦੋਂ ਮੈਂ ਟੈਨਸ਼ਨ ਦੀ ਗੱਲ ਕੀਤੀ। ਚੱਲ ਭਾਵੇਂ ਆਪਣੀ ਕਿੱਦਾਂ ਦੀ ਕੰਡੀਸ਼ਨ ਹੈ, ਆਪਾਂ ਕਹਿਣਾ ਚੜ੍ਹਦੀ ਕਲਾ 'ਚ। ਉਹਦਾ ਮਤਲਬ ਇਹੀ ਸੀ ਵੀ ਚੜ੍ਹਦੀ ਕਲਾ 'ਚ ਕਹਿਣ ਦਾ ਵੀ ਆਪਾਂ ਪੋਜ਼ਿਟਿਵ ਰਹੀਏ, ਆਪਣੇ ਆਪ ਨੂੰ ਪੋਜ਼ਿਟਿਵ ਰੱਖੀਏ। ਪੋਜ਼ਿਟਿਵ ਵਾਲੀ ਗੱਲ ਕਰਨੀ ਵੀ ਬੰਦਾ ਤਾਂ ਤੂੰ ਹੀ ਠੀਕ ਹੋ ਜਾਂਦਾ ਵੀ ਯਾਰ ਹਾਂ ਠੀਕ ਆ, ਬਾਬੇ ਨੇ ਕਹਿਤਾ ਜੀ। ਆਪਾਂ ਹੋਰ ਨਾਲ ਸਿਚੁਏਸ਼ਨ ਕ੍ਰੀਏਟ ਕਰ ਦੇਣੀ ਆ ਵੀ ਤੁਹਾਡੇ ਤਾਂ ਜੀ ਆਹ ਹੋਇਆ ਜੀ, ਤੁਹਾਡੇ ਤਾਂ ਇਹਦੀ ਡੈਥ ਹੋਈ ਸੀਗੀ। ਕੋਈ ਵੀ ਬਿਮਾਰੀ ਜਾਂ ਕੁਛ ਵੀ ਠੀਕ ਹੋਣ ਲਈ ਸਭ ਤੋਂ ਪਹਿਲਾਂ ਤੁਹਾਨੂੰ ਦਿਮਾਗੀ ਤੌਰ ਤੇ ਸਟਰੋਂਗ ਹੋਣਾ ਪੈਣਾ, ਮੈਂਟਲੀ ਸਟਰੋਂਗ ਹੋਣਾ ਪੈਣਾ, ਵੀ ਦਿਮਾਗ ਇੰਨਾ ਕੁ ਹਾਰਡ ਕਰ ਲਓ ਵੀ ਕੋਈ ਵੀ ਚੀਜ਼ ਆਪਾਂ ਆਪਦੇ ਤੇ ਲਾਈ ਜਾਂਦੇ, ਦਿਮਾਗ 'ਚ ਉਪਜਦੇ ਆ ਤਾਂ ਉਹ ਪੈਦਾ ਹੁੰਦੀ ਆ। ਉਹਦੀ ਐਗਜ਼ਾਮਪਲ ਮੈਂ ਦਿੰਦਾ ਵੀ ਆਪਣੇ ਘਰ ਲੇਡੀ ਸੀ ਤੇ ਵਧੀਆ ਠੀਕ ਠਾਕ ਜਿਵੇਂ ਗੱਲਾਂ ਬਾਤਾਂ ਕਰੀ ਜਾਂਦੇ ਆ। ਮੈਂ ਜਾਣ ਬੁੱਝ ਕੇ ਇਹੋ ਜਿਹੀ ਸਿਚੁਏਸ਼ਨ ਕ੍ਰੀਏਟ ਕਰਤੀ ਵੀ ਦੇਖਣ ਦੇ ਬਾਰੇ ਚੈੱਕ ਕੀਤਾ ਵੀ ਮੈਂ ਉਹੋ ਜਿਹੀ ਗੱਲ ਕਰਤੀ ਵੀ ਹੁਣ ਜਿਹਦੇ ਨਾਲ ਮੈਨੂੰ ਪਤਾ ਵੀ ਇਹੋ ਜਿਹੀ ਟੈਨਸ਼ਨ ਪਊਗੀ ਇੱਥੇ ਜਾਂ ਕੁਛ ਵੀ, ਹਨਾ, ਹੱਸਦੇ ਖੇਡਦੇ ਆ। ਯਕੀਨ ਮੰਨਿਓ, ਇੱਕ ਮਿੰਟ ਦੇ ਵਿੱਚ ਬੀਪੀ ਹਾਈ ਹੋ ਗਿਆ ਜਦੋਂ ਮੈਂ ਟੈਨਸ਼ਨ ਦੀ ਗੱਲ ਕੀਤੀ। ਦਵਾਈ ਲੈਣੀ ਪਈ। ਫਿਰ ਮੈਂ ਉਹਨਾਂ ਨੂੰ ਵੀ ਸਮਝਾਇਆ, ਪਰ ਸਮਝਦੇ ਘੱਟ ਆ ਵੀ ਦੇਖੋ ਮੈਂ ਹੁਣ ਇੱਕ ਮਿੰਟ 'ਚ ਬਲੱਡ ਵਧਾਤਾ। ਸਾਰੀ ਗੱਲ ਗੇਮ ਆ ਜਿਹੜੀ ਦਿਮਾਗ ਦੀ ਆ। ਬਹੁਤ ਸਾਰੇ ਲੋਕ ਦਿਮਾਗ ਨਾਲ ਆਪਣੀਆਂ ਬਿਮਾਰੀਆਂ ਠੀਕ ਕਰਦੇ ਆ, ਆਪਣੇ ਆਪ ਨੂੰ ਹੈਲਥੀ ਮੰਨ ਕੇ ਵੀ ਸਾਨੂੰ ਕੋਈ ਬਿਮਾਰੀ ਨਹੀਂ, ਅਸੀਂ ਠੀਕ ਆ, ਵਧੀਆ ਫੂਡ ਖਾ ਕੇ ਜਾਂ ਕੁਛ ਵੀ। ਪਚਾਨਵੇਂ ਪਰਸੈਂਟ ਜਿਹੜੀਆਂ ਬਿਮਾਰੀਆਂ ਹੁੰਦੀਆਂ ਉਹ mind ਤੋਂ ਉਪਜਦੀਆਂ। ਜਿਹੜੀ ਚੀਜ਼ ਆਪਾਂ ਸੋਚਦੇ ਹਾਂ, ਜਿਹੜੀ ਚੀਜ਼ ਤੇ ਫੋਕਸ ਕਰੀ ਜਾਂਦੇ ਹੋ ਗਿਆ ਤਾਂ ਹੋਣੀ ਹੈ। ਜੇ ਉਹ ਤੇ ਫੋਕਸ ਕਰੋਗੇ ਵੀ ਠੀਕ ਹੋ ਜਾਊਗੀ, ਬਸ ਠੀਕ ਆ, ਆਪਾਂ ਤੰਦਰੁਸਤ ਹਨਾ। ਜਿਵੇਂ ਕਿ ਆਪਣੇ ਗੁਰੂਆਂ ਨੇ ਇਹੀ ਆਪਾਂ ਨੂੰ ਕਿਹਾ ਵੀ ਜਦੋਂ ਕੋਈ ਤੁਹਾਨੂੰ ਕੋਈ ਪੁੱਛਦਾ ਵੀ ਕਿਵੇਂ ਹਾਲ ਚਾਲ, ਭਾਵੇਂ ਆਪਣੀ ਕਿੱਦਾਂ ਦੀ ਕੰਡੀਸ਼ਨ ਹੈ, ਆਪਾਂ ਕਹਿਣਾ ਚੜ੍ਹਦੀ ਕਲਾ 'ਚ। ਉਹਦਾ ਮਤਲਬ ਇਹੀ ਸੀ ਵੀ ਚੜ੍ਹਦੀ ਕਲਾ 'ਚ ਕਹਿਣ ਦਾ ਵੀ ਆਪਾਂ ਪੋਜ਼ਿਟਿਵ ਰਹੀਏ, ਆਪਣੇ ਆਪ ਨੂੰ ਪੋਜ਼ਿਟਿਵ ਰੱਖੀਏ। ਕਿਸੇ ਦੇ ਮਗਰ ਲੱਗਣ ਦੀ ਲੋੜ ਨਹੀਂ, ਕਿਤੇ ਜਾਣ ਦੀ ਲੋੜ ਨਹੀਂ। ਇਹ ਸਾਰੇ ਬਸ ਆਪਾਂ ਨੂੰ ਇਹ ਚੱਕਰ 'ਚ ਫਸਾ ਕੇ, ਵਹਿਮ 'ਚ ਫਸਾ ਕੇ, ਵਹਿਮ ਵਧਾਈ ਜਾਂਦੇ ਆ, ਵਧਾਈ ਜਾਂਦੇ ਆ ਤੇ ਬੰਦਾ ਉਹ ਚੀਜ਼ 'ਚ ਫਸੀ ਜਾਂਦਾ। ਕਿਤੇ ਵੀ ਜਾਂਦੇ ਆਪਾਂ ਕਿ ਸਾਧ ਕੋਲੇ ਜਾਂ ਕਿਸੇ ਚੇਲੇ ਕੋਲੇ ਜਾਂ ਕਿਸੇ ਕੋਲੇ ਵੀ, ਉਹਨੇ ਤੁਹਾਨੂੰ ਇੱਕੋ ਗੱਲ ਕਹਿਣੀ ਹੈ, ਪੋਜ਼ਿਟਿਵ ਵੇ ਵਾਲੀ ਗੱਲ ਕਰਨੀ ਹੈ।
ਪੋਜ਼ਿਟਿਵ ਵਾਲੀ ਗੱਲ ਕਰਨੀ ਵੀ ਬੰਦਾ ਤਾਂ ਤੂੰ ਹੀ ਠੀਕ ਹੋ ਜਾਂਦਾ ਵੀ ਯਾਰ ਹਾਂ ਠੀਕ ਆ, ਬਾਬੇ ਨੇ ਕਹਿਤਾ ਜੀ, ਆਪਾਂ ਜਾਂ ਕੁਛ ਹੋਰ, ਜੇ ਪੋਜ਼ਿਟਿਵ ਹੋ ਜਾਂਦਾ ਬੰਦਾ। ਪਰ ਨਾਲ ਕੀ ਪਲੱਸ ਉਹਨਾਂ ਦੀ ਉਹ ਦੁਕਾਨਦਾਰੀ ਹੁੰਦੀ ਹੈ ਜੀ, ਤੁਹਾਨੂੰ ਪੋਜ਼ਿਟਿਵ ਕਰਕੇ ਤੁਹਾਨੂੰ ਹੋਰ ਨਾਲ ਸਿਚੁਏਸ਼ਨ ਕ੍ਰੀਏਟ ਕਰ ਦੇਣੀ ਆ ਵੀ ਤੁਹਾਡੇ ਤਾਂ ਜੀ ਆਹ ਹੋਇਆ ਜੀ, ਤੁਹਾਡੇ ਤਾਂ ਇਹਦੀ ਡੈਥ ਹੋਈ ਸੀਗੀ, ਉਹ ਤੰਗ ਕਰਦਾ ਤੁਹਾਨੂੰ, ਤੁਸੀਂ ਇਹਦਾ ਆਹ ਨਹੀਂ ਕੀਤਾ, ਤੁਸੀਂ ਇਹਦੀ ਆਹ ਨਹੀਂ ਖਵਾਉਂਦੇ, ਰੋਟੀ ਨਹੀਂ ਖਵਾਉਂਦੇ, ਕੁਛ ਵੀ ਅਲੱਗ-ਅਲੱਗ ਵੇ ਹੁੰਦੇ ਉਹਨਾਂ ਦੇ। ਸੋ ਮੈਂ ਇਹੀ ਕਹਿਣਾ ਚਾਹੁੰਦਾ ਸੀ ਮੈਸੇਜ ਦੇ ਵਿੱਚ ਵੀ ਦੇਖੋ, ਤੁਹਾਡੇ ਸਾਹਮਣੇ ਐਗਜ਼ਾਮਪਲ ਆ, ਕਿੰਨੇ ਸਾਧੂ ਸੰਤ ਜਾਂ ਬਾਬੇ ਜਿਹੜੇ ਗਲਤ ਕਰਮ ਕਰਦੇ ਸੀਗੇ, ਜਿੱਥੇ ਲੋਕ ਆਮ ਹੀ ਜਾਂਦੇ ਆ, ਜਿਨ੍ਹਾਂ ਨੂੰ ਗੁਰੂ ਮੰਨਦੇ ਆ, ਤੇ ਉਹਨਾਂ ਦੇ ਸਾਹਮਣੇ ਆ ਰਹੇ ਆ। ਕੀ ਕੁਛ ਹੋ ਰਿਹਾ ਆਪਣੀ ਦੁਨੀਆ ਤੇ ਆਪਾਂ ਦੇਖ ਹੀ ਰਹੇ ਹਾਂ ਹਨਾ। ਨਿੱਤ ਦੀ ਤਰ੍ਹਾਂ ਕੋਈ ਨਾ ਕੋਈ ਇਹੋ ਜਿਹਾ ਬੰਦਾ ਨਿਕਲ ਆਉਂਦਾ ਵੀ ਜਿਹਨੂੰ ਦੁਨੀਆ ਬਹੁਤ ਮੰਨਦੀ ਸੀ ਜਾਂ ਮਹਾਨ ਮੰਨਦੀ ਸੀ, ਤੇ ਉਹਨਾਂ ਦਾ ਕੀ ਨਿਕਲਿਆ, ਉਹ ਗਲਤ ਕੰਮਾਂ 'ਚ ਫਸੇ ਜਾਂਦਾ। ਸੋ ਵੀਰੋ, ਇਹੀ ਬੇਨਤੀ ਹੈ ਵੀ ਇਹਨਾਂ ਚੀਜ਼ਾਂ ਤੋਂ ਬਚੋ, ਆਪਣੇ ਕੰਮ ਤੇ ਫੋਕਸ ਕਰੋ, ਆਪਣੇ ਆਪ ਨੂੰ ਮੈਂਟਲੀ ਸਟਰੋਂਗ ਰੱਖੋ।